ਮੈਂ ਸਵਾਗਤ ਕਰਦੀ ਹਾਂ ਜੀ ਸਭ ਦਾ RIAR FOOD ਚੈਨਲ ਦੇ ਉੱਤੇ, YouTube ਤੇ। ਅੱਜ ਅਸੀਂ ਨਾ ਆਲੂਆਂ ਦੇ ਸਨੈਕਸ ਬਣਾਵਾਂਗੇ, ਬਹੁਤ ਹੀ ਖਸਤੇ ਤੇ ਕਰਾਰੇ ਜੇ ਨਾ ਅੱਜ ਸਨੈਕਸ ਬਣਾਉਂਦੇ ਆ, ਜਿਹੜੇ ਛੋਟੀ ਮੋਟੀ ਭੁੱਖ ਦੇ ਵਾਸਤੇ ਸਾਡੇ ਵਾਸਤੇ ਬਹੁਤ ਠੀਕ ਰਹਿੰਦੇ ਨੇ। ਤੇ ਆਓ ਫਿਰ ਆਪਾਂ ਅੱਜ ਨਾ ਬਹੁਤ ਹੀ ਕਰਾਰੇ ਜੇ ਬਣਾਉਂਦੇ ਆ ਆਲੂਆਂ ਦੇ ਸਨੈਕਸ, ਤੇ ਦੋ ਚਟਣੀਆਂ ਨਾਲ ਆਪਾਂ ਖਾਵਾਂਗੇ ਸਨੈਕਸ। ਦੇਖੋ, ਮੈਂ ਛਿੱਕੜਾਂ ਸਮੇਤ ਦੋ ਆਲੂ ਜਿਹੜੇ ਆ ਕੱਟ ਲਏ ਨੇ ਸਾਫ਼ ਕਰਕੇ, ਕਿਉਂਕਿ ਛਿੱਕੜ ਵੀ ਧੋ ਧਾ ਕੇ ਸਾਫ਼ ਕੀਤੇ ਨੇ ਬਿਲਕੁਲ। ਤੇ ਆਲੂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਹਿਸਾਬ ਨਾਲ ਮੈਂ ਕੱਟ ਲਏ ਨੇ। ਇੱਦਾਂ ਦੇ ਤੁਸੀਂ ਵੀ ਕੱਟ ਸਕਦੇ ਹੋ, ਛਿੱਕੜ ਉੱਤੇ ਹੀ ਨੇ। ਦੋ ਆਲੂ ਮੈਂ ਇਸ ਤਰ੍ਹਾਂ ਕੱਟੇ ਨੇ, ਇੱਕ ਮੈਂ ਛਿੱਲ ਕੇ ਕੱਟ ਕੇ ਵਿਖਾ ਦਾਂਗੀ ਤੁਹਾਨੂੰ, ਕਿਉਂਕਿ ਜਿਹੜੇ ਸਨੈਕਸ ਬਣਾਈਦੇ ਆ ਜਾਂ ਇਹਨਾਂ ਦੀ ਕੀ ਕਹਿੰਦੇ ਫਿੰਗਰ ਬਣਦੇ ਆ, ਆਲੂ ਫਿੰਗਰ, ਉਹ ਵੀ ਇਸੇ ਤਰ੍ਹਾਂ ਹੀ ਬਣਦੇ ਆ, ਭਾਵੇਂ ਛਿੱਲ ਕੇ ਬਣਾ ਲਓ ਅਤੇ ਭਾਵੇਂ ਤੁਸੀਂ ਇਸ ਤਰ੍ਹਾਂ ਛਿੱਕੜਾਂ ਸਮੇਤ ਬਣਾ ਲਓ। ਅਤੇ ਮੈਂ ਬਣਾਏ ਛਿੱਕੜਾਂ ਸਮੇਤ, ਤੁਸੀਂ ਛਿੱਲ ਕੇ ਵੀ ਬਣਾ ਸਕਦੇ ਹੋ। ਅਤੇ ਮੈਂ ਤੁਹਾਨੂੰ ਅੱਜ ਦੱਸਾਂਗੀ ਬਹੁਤ ਤਰੀਕੇ ਸੌਖੇ ਦੇ ਨਾਲ ਕਿ ਆਪਾਂ ਕਿੱਦਾਂ ਬਣਾ ਸਕਦੇ ਆ ਇਹ ਆਲੂ। ਜਿੱਦਾਂ ਸ਼ਾਮਾਂ ਦੀ ਚਾਹ ਪੀਂਦੇ ਆ ਕਈ ਵਾਰੀ ਬੈਠ ਕੇ, ਅਤੇ ਫਿਰ ਕਈ ਚੀਜ਼ ਕਰਾਰੀ ਜਿਹੀ ਖਾਣ ਨੂੰ ਮਨ ਕਰਦਾ ਹੁੰਦਾ, ਅਤੇ ਫਿਰ ਆਪਾਂ ਇਹ ਚੀਜ਼ ਬੜੀ ਵਧੀਆ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ ਹੀ। ਦੋ ਆਲੂ ਮੈਂ ਪਹਿਲਾਂ ਕੱਟ ਲਏ ਨੇ, ਇੱਕ ਆਲੂ ਮੈਂ ਛਿੱਲ ਲਿਆ ਏ। ਹੁਣ ਮੈਂ ਇਹਨੂੰ ਵੀ ਇਸੇ ਤਰੀਕੇ ਦੇ ਨਾਲ ਕੱਟ ਲਵਾਂਗੀ, ਜਿਹੜੇ ਤਰੀਕੇ ਦੇ ਨਾਲ ਮੈਂ ਦੂਜੇ ਆਲੂ ਕੱਟੇ ਨੇ, ਇਸੇ ਤਰੀਕੇ ਦੇ ਨਾਲ ਮੈਂ ਸਾਫ਼ ਕਰਕੇ ਆਲੂ ਅਤੇ ਕੱਟ ਲਵਾਂਗੀ। ਇਹ ਨਾ ਚੀਜ਼ ਵੀ ਵਧੀਆ ਬਣਨੀ ਚਾਹੀਦੀ ਹੈ ਅਤੇ ਬਣਨੀ ਵੀ ਜਰਾ ਸੌਖੇ ਤਰੀਕੇ ਦੇ ਨਾਲ ਚਾਹੀਦੀ ਆ, ਉਹੀ ਇੱਕ ਵੀਡੀਓ ਚੰਗੀ ਹੁੰਦੀ ਆ ਅਤੇ ਟੇਸਟ ਵੀ ਵੱਧ ਤੋਂ ਵੱਧ ਇਹਦਾ ਹੋਣਾ ਚਾਹੀਦਾ। ਇਹੋ ਜਿਹੀਆਂ ਵੀਡੀਓ ਫਿਰ ਤਾਂ ਹੀ ਵਧੀਆ ਲੱਗਦੀਆਂ ਨੇ। ਅਤੇ ਹੁਣ ਆਪਾਂ ਆਲੂ ਕੱਟ ਕੇ ਤਿਆਰ ਕਰ ਲਏ ਨੇ, ਅਤੇ ਆਓ ਅੱਜ ਤੁਹਾਨੂੰ ਮੈਂ ਇੱਕ ਨਵੇਂ ਤਰੀਕੇ ਦੇ ਨਾਲ ਦੱਸਦੀ ਹਾਂ ਵੀ ਆਪਾਂ ਕਿੱਦਾਂ ਇਹਨੂੰ ਤਿਆਰ ਕਰਾਂਗੇ ਸਨੈਕਸਾਂ ਨੂੰ। ਆਹ ਦੇਖੋ, ਪਾਣੀ ਸਾਫ਼ ਹੈ, ਬਿਲਕੁਲ ਧੁੱਪ ਗਏ ਨੇ ਆਲੂ। ਹੁਣ ਮੈਂ ਇੱਕ ਫਰਾਈ ਪਿਨ ਰੱਖ ਲਿਆ ਹੈ ਗੈਸ ਦੇ ਉੱਪਰ, ਗੈਸ ਬਲ ਰਿਹਾ ਥੱਲੇ, ਅਤੇ ਡੇਢ ਕੁ ਗਲਾਸ ਮੈਂ ਪਾਣੀ ਦਾ ਪਾ ਦਿੱਤਾ ਇਹ ਵਿੱਚ, ਅਤੇ ਪਾਣੀ ਗਰਮ ਹੋ ਗਿਆ ਏ। ਆਹ ਦੇਖੋ, ਪਾਣੀ ਪੂਰਾ ਗਰਮ ਹੈ ਇਸ ਟਾਈਮ। ਆਲੂ ਜਿਹੜੇ ਨੇ ਮੈਂ ਕੱਢ ਕੇ ਅਤੇ ਸਾਰੇ ਫਰਾਈ ਪਿਨ ਦੇ ਵਿੱਚ ਪਾ ਲਵਾਂਗੀ। ਡੂੰਘੇ ਚੋਂ ਕੱਢ ਕੇ ਆਲੂ ਅਤੇ ਫਰਾਈ ਪਿਨ ਦੇ ਵਿੱਚ ਪਾ ਦਿੱਤੇ ਨੇ ਮੈਂ। ਆਪਾਂ ਇਹਨੂੰ ਇੱਕ ਮਿੰਟ ਵਾਸਤੇ ਨਾ ਉਬਾਲਾ ਦਵਾਵਾਂਗੇ, ਜ਼ਿਆਦਾ ਉਬਾਲਾ ਨਹੀਂ ਦਵਾਵਾਂਗੇ, ਇੱਕ ਮਿੰਟ ਵਾਸਤੇ ਦਵਾਵਾਂਗੇ ਇਹਨਾਂ ਨੂੰ, ਕਿਉਂਕਿ ਇਹ ਉਬਾਲਾ ਦਵਾਉਣ ਦੇ ਨਾਲ ਇੱਕ ਤਾਂ ਪੋਲੇ ਹੋ ਜਾਂਦੇ ਨੇ ਵਿੱਚੋਂ ਅਤੇ ਬਾਹਰੋਂ ਸੜਦੇ ਨਹੀਂ ਆਲੂ। ਜਿਸ ਤਰ੍ਹਾਂ ਆਪਾਂ ਕੱਚੇ ਆਲੂਆਂ ਦੀ ਚਿਪਸ ਬਣਾਉਂਦੇ ਹਾਂ, ਉਹਦੇ ਨਾਲੋਂ ਇਹ ਆਲੂ ਜਿਹੜੇ ਆ, ਇਸ ਤਰ੍ਹਾਂ ਤੁਸੀਂ ਚਿਪਸ ਬਣਾ ਕੇ ਵੇਖੋਗੇ ਤਾਂ ਮਤਲਬ ਬਹੁਤ ਹੀ ਅਲੱਗ ਚੀਜ਼ ਬਣੇਗੀ।
ਇਹਦਾ ਕੱਚਾਪਨ ਵੀ ਦੂਰ ਹੋ ਜਾਏਗਾ ਤੇ ਇਹ ਕੁਰਕੁਰੇ ਵੀ ਬਹੁਤ ਵਧੀਆ ਬਣਨਗੇ। ਤੇ ਮੈਂ ਤੁਹਾਡੇ ਸਾਹਮਣੇ ਹੀ ਬਣਾ ਰਹੀ ਹਾਂ ਤੇ ਵੇਖੋ ਕਿੱਦਾਂ ਬਣਾ ਰਹੀ ਹਾਂ, ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਇਆ ਕਰੋ। ਇਹ ਦੇਖੋ, ਇੱਕ ਮਿੰਟ ਮੈਨੂੰ ਹੋਈ ਜਾ ਰਿਹਾ ਹੈ, ਅੱਧਾ ਮਿੰਟ ਹੋ ਗਿਆ ਰੱਖਿਆ ਨੂੰ, ਬਸ ਇੱਕ ਮਿੰਟ ਤੋਂ ਜ਼ਿਆਦਾ ਮੈਂ ਇਹਨੂੰ ਸੇਕ ਨਹੀਂ ਲਵਾਵਾਂਗੀ। ਥੋੜ੍ਹੇ ਥੋੜ੍ਹੇ ਉਬਲ ਰਹੇ ਨੇ, ਤੁਸੀਂ ਦੇਖਣ ਡਏ ਜੇ ਵੀਡੀਓ ਦੇ ਵਿੱਚ। ਤੇ ਆਪਾਂ ਆਲੂ ਅੱਜ ਇਸ ਤਰ੍ਹਾਂ ਹੀ ਤਿਆਰ ਕਰਾਂਗੇ ਚਿਪਸਾਂ ਇਹਦੀਆਂ। ਇਹ ਹੀ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜਦੋਂ ਵੀਡੀਓ ਬਣਾਉਣੀ ਹੋਏ ਜਾਂ ਕੋਈ ਦੱਸਣਾ ਹੋਏ ਕਿਸੇ ਨੂੰ, ਭੈਣ ਭਰਾ ਨੂੰ ਕੁਛ, ਤੇ ਅਸੀਂ ਇਹਨਾਂ ਗੱਲਾਂ ਦਾ ਹੀ ਧਿਆਨ ਰੱਖਣਾ ਹੁੰਦਾ। ਦੇਖੋ, ਮੈਂ ਗੈਸ ਬੰਦ ਕਰ ਦਿੱਤਾ। ਹੁਣ ਮੈਂ ਕੋਟਨ ਦਾ ਕੱਪੜਾ ਲੈ ਲਿਆ ਏ, ਇਹਦੇ ਉੱਪਰ ਮੈਂ ਸਾਰੇ ਆਲੂ ਜਿਹੜੇ ਆ ਕੱਢ ਕੇ ਤੇ ਮੈਂ ਬਾਹਰ ਰੱਖ ਲਵਾਂਗੀ। ਮੈਂ ਇੰਨਾ ਕੁ ਇਹਨੂੰ ਸੇਕ ਲਵਾਉਣਾ ਸੀ ਜਿੰਨਾ ਕੁ ਮੈਨੂੰ ਚਾਹੀਦੇ ਸੀ, ਇੰਨੇ ਕੁ ਉਬਾਲ ਕੀਤੇ ਆਲੂ ਮੈਂ। ਇਸ ਤਰ੍ਹਾਂ ਚਿਪਸ ਬਣਾ ਕੇ ਦੇਖਿਓ, ਕੱਚੇ ਆਲੂਆਂ ਦੀ ਤਾਂ ਤੁਸੀਂ ਬਹੁਤ ਵਾਰੀ ਬਣਾਈ ਹੋਏਗੀ, ਇਸ ਤਰ੍ਹਾਂ ਬਣਾਓਗੇ ਇਸ ਤਰੀਕੇ ਦੇ ਨਾਲ ਤੇ ਖਾਣ ਦਾ ਵੀ ਮਜ਼ਾ ਹੋਰ ਆਏਗਾ ਤੇ ਬਣਾਉਣ ਦਾ ਵੀ ਸੌਖਾ ਕੰਮ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਵਾਸਤੇ ਥੋੜ੍ਹੀ ਦੇਰ ਰੱਖ ਦੇਵਾਂਗੇ ਤੇ ਥੋੜ੍ਹਾ ਜਿਹਾ ਇੱਕ ਟਿਸ਼ੂ ਜਾਂ ਪੇਪਰ ਲੈ ਕੇ ਇਸ ਤਰ੍ਹਾਂ ਦਾ ਜਿਹੜਾ ਪਾਣੀ ਉੱਪਰ ਲੱਗਾ ਹੋਇਆ ਇਹ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਸਾਫ਼ ਕਰ ਲਵਾਂਗੇ। ਇਹ ਪਾਣੀ ਮੈਂ ਸਾਫ਼ ਕਰ ਦੇਵਾਂਗੀ ਤੇ ਨਾਲੇ ਠੰਡੇ ਹੋ ਜਾਣਗੇ ਇਹ ਪੀਸ ਜਿੰਨੇ ਆ। ਤੁਸੀਂ ਪੂਰੀ ਵੀਡੀਓ ਵੇਖਿਆ ਕਰੋ, ਜਦੋਂ ਹੀ ਕੋਈ ਚੀਜ਼ ਬਣਾਉਂਦੇ ਹੋ, ਰੈਸਪੀ ਕੋਈ ਵੀ ਬਣਾਉਣੀ ਹੁੰਦੀ ਹੈ, ਪੂਰੀ ਵੀਡੀਓ ਵੇਖ ਕੇ ਬਣਾਇਆ ਕਰੋ ਤੇ ਤੁਸੀਂ ਬਾਅਦ 'ਚ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਵਾਕਈ ਸਵਾਦ ਬਣੀ ਜਾਂ ਨਹੀਂ ਬਣੀ। ਆਹ ਦੇਖੋ, ਪੂਰਾ ਐ ਨਾ ਸੁੱਕ ਗਿਆ ਆਲੂ, ਇਹਦੇ ਉੱਤੇ ਜਰਾ ਜਿੰਨਾ ਵੀ ਪਾਣੀ ਜਿਹੜਾ ਆ ਉਹੋ ਜਿਹਾ ਨਹੀਂ ਹੈਗਾ ਜਿੰਨਾ ਕਿ ਇਹਨੂੰ ਬਹੁਤ ਜ਼ਿਆਦਾ ਗਿੱਲਾ ਆਲੂ ਹੋਵੇ, ਉਹ ਨਹੀਂ ਆ। ਹੁਣ ਮੈਂ ਇਹਨੂੰ ਡੂੰਘੇ ਦੇ ਵਿੱਚ ਪਾ ਦਿੱਤਾ ਏ। ਇਹ ਠੰਡੇ ਵੀ ਹੋ ਗਏ ਆ ਤੇ ਥੋੜ੍ਹੇ ਥੋੜ੍ਹੇ ਸੁੱਕ ਵੀ ਗਏ ਆ। ਇਹ ਇਹ ਐਰਾਰੋਟ ਪਾ ਦਿੱਤਾ ਇਹਦੇ ਉੱਪਰ ਇੱਕ ਚਮਚਾ। ਇਹਦੇ ਵਿੱਚ ਮੈਦਾ ਨਹੀਂ ਪਾਉਣਾ, ਚੌਲਾਂ ਦਾ ਆਟਾ ਨਹੀਂ ਪਾਉਣਾ, ਅਰਾਰੋਟ ਹੀ ਪਾਉਣਾ। ਦੋ ਚਮਚੇ ਪਾ ਲਓ, ਡੇਢ ਚਮਚਾ ਪਾ ਲਓ, ਕੋਈ ਨਹੀਂ, ਮਤਲਬ ਥੋੜ੍ਹਾ ਬਹੁਤਾ ਵੱਧ ਘੱਟ ਵੀ ਚੱਲਦਾ ਏ। ਜੇ ਪੂਰਾ ਪੂਰਾ ਤੋਲ ਕੇ ਪਾਉਣਾ ਫਿਰ ਦੋ ਹੀ ਆਲੂ ਤੇ ਦੋ ਹੀ ਚਮਚੇ ਤੁਹਾਨੂੰ ਐਰਾਰੋਟ ਦੇ ਚਾਹੀਦੇ ਆ, ਇਸ ਤਰ੍ਹਾਂ ਕਰਕੇ ਪਾ ਲਿਆ ਕਰੋ। ਤੇ ਆਹ ਦੇਖੋ, ਮੈਂ ਸਾਰਾ ਮਿਕਸ ਕਰ ਲਿਆ ਏ, ਆਲੂਆਂ ਨੂੰ ਲੱਗ ਗਿਆ ਜਿੰਨਾ ਲੱਗਣਾ ਸੀ ਐਰਾਰੋਟ। ਤੇ ਹੁਣ ਇੱਕ ਛਾਨਣੀ ਲੈ ਕੇ ਤੇ ਆਪਾਂ ਜਿਹੜਾ ਵਾਧੂ ਆ ਵਿੱਚ ਐਰਾਰੋਟ ਐਕਸਟਰਾ ਆ ਉਹ ਆਪਾਂ ਕੱਢ ਦੇਵਾਂਗੇ।
ਇਹ ਜਿਹੜਾ ਐਰਾਰੋਟ ਇਹਨੂੰ ਲਾਇਆ ਏ, ਇਹਦਾ ਕੰਮ ਭਲਾ ਕੀ ਹੈ? ਇਹਦਾ ਕੰਮ ਹੈ ਇਹਨੂੰ ਕੁੜਕੜੇ ਬਣਾਉਣਾ, ਆਲੂਆਂ ਨੂੰ ਕੁੜਕੜੇ ਬਣਾਉਂਦਾ ਐਰਾਰੋਟ। ਹੋਰ ਇਹਦਾ ਕੋਈ ਕੰਮ ਨਹੀਂ ਹੁੰਦਾ ਇਹਨੂੰ ਲਾਉਣ ਦਾ। ਇਹ ਆਪਾਂ ਤਾਂ ਕੜਾਕੀ ਚੀਜ਼ ਬਣਾਉਣੀ ਆ ਕਿ ਜਿਹੜੀ ਦੰਦਾਂ ਦੇ ਥੱਲੇ ਆਏ ਅਤੇ ਵਧੀਆ ਲੱਗੇ, ਅਤੇ ਉਹ ਚੀਜ਼ ਬਣਦੀ ਵੀ ਇਹਦੇ ਨਾਲ ਹੀ ਹੈ। ਇਹ ਚੀਜ਼ ਨੂੰ ਵਰਤਣਾ ਪੈਂਦਾ ਐਰਾਰੋਟ ਨੂੰ ਇਸ 'ਚ ਇਹ ਇਹਦਾ ਕਰਕੇ। ਹੁਣ ਆਪਾਂ ਫਰਾਈ ਪੈਨ ਦੇ ਵਿੱਚ ਤੇਲ ਪਾ ਲਵਾਂਗੇ। ਤੇਲ ਤੇ ਚਲੋ ਜਿੰਨਾ ਵੀ ਆਪਾਂ ਪਾ ਸਕਦੇ, ਪਕੌੜੇ ਕੱਢਣ ਵਾਂਗਰ ਜਿੰਨਾ ਮਰਜ਼ੀ ਪਾ ਸਕਦੇ ਹਾਂ, ਕਿਉਂਕਿ ਤੇਲ ਬਾਅਦ ਵਿੱਚ ਬਚ ਜਾਂਦਾ ਏ, ਉਹ ਆਪਾਂ ਦੂਜੀ ਵਾਰੀ ਵੀ ਵਰਤ ਸਕਦੇ ਹਾਂ। ਇਹਦੀ ਕੋਈ ਮਿਣਤੀ ਨਹੀਂ ਹੁੰਦੀ ਤੇਲ ਦੀ। ਇਹ ਜਦੋਂ ਬੱਚੇ ਘਰ ਜਿੱਦ ਕਰਦੇ ਆ ਜਾਂ ਕੁਛ ਮੰਗਦੇ ਆ ਖਾਣ ਵਾਸਤੇ ਜਾਂ ਕਦੇ ਆਪਣਾ ਹੀ ਮਨ ਕਰਦਾ, ਤਾਂ ਇਹੋ ਜਿਹੀਆਂ ਚੀਜ਼ਾਂ ਬਣਾ ਲਿਆ ਕਰੋ। ਇਹ ਦੇਖੋ ਸਾਰੇ ਪੀਸ ਇੱਕ ਇੱਕ ਕਰਕੇ, ਪਹਿਲਾਂ ਮੈਂ ਤਿੰਨ ਪਾਏ ਨੇ, ਹੁਣ ਮੈਂ ਇਕੱਠੇ ਹੀ ਪਾਵਾਂਗੀ। ਅੱਧੇ ਪੀਸ ਪਾ ਲਵਾਂਗੀ ਅਤੇ ਅੱਧੇ ਮੈਂ ਬਾਅਦ ਵਿੱਚ ਪਾਵਾਂਗੀ। ਇਹ ਜਿਹੜੀ ਵੀਡੀਓ ਆ, ਇਹਦੇ ਸ਼ੁਰੂ ਸ਼ੁਰੂ ਦੇ ਵਿੱਚ ਤੁਸੀਂ ਨਾ ਇਹਨਾਂ ਦੀ ਆਵਾਜ਼ ਸੁਣ ਸਕੋਗੇ, ਕਿਉਂਕਿ ਮੈਂ ਤੁਹਾਨੂੰ ਸੁਣਾਵਾਂਗੀ ਇਹਦੀ ਆਵਾਜ਼ ਵੀ ਕਿ ਇਹ ਜਿਹੜੀ ਆ ਮਤਲਬ ਆਲੂਆਂ ਦੀ ਆਵਾਜ਼ ਹੈ, ਕਿੰਨੇ ਕੜਾਕੇ ਜਿਹੜੇ ਸਨੈਕਸ ਨੇ ਤਿਆਰ ਹੋਏ ਨੇ, ਉਹ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਏਗਾ। ਇਹ ਹੁਣ ਆਪਣੇ ਆਪ ਹੀ ਬਣ ਰਹੇ ਨੇ। ਗੈਸ ਮੈਂ ਇਸ ਟਾਈਮ ਪੂਰਾ ਫੁੱਲ ਨਹੀਂ ਕੀਤਾ ਹੋਇਆ, ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਕੀਤਾ ਹੋਇਆ ਏ, ਕਿਉਂਕਿ ਇੰਨਾ ਕੁ ਗੈਸ ਰੱਖੀਏ ਤਾਂ ਵਧੀਆ ਰਹਿੰਦਾ ਆ। ਫਿਰ ਬਹੁਤ ਜ਼ਿਆਦਾ ਗੈਸ ਛੱਡੀਏ ਤਾਂ ਫਿਰ ਇਹ ਸੜ ਜਾਂਦੇ ਨੇ, ਘੱਟ ਛੱਡੀਏ ਤਾਂ ਤੇਲ ਜ਼ਿਆਦਾ ਪੀ ਜਾਂਦੇ ਨੇ। ਅਤੇ ਇਹਨਾਂ ਨੂੰ ਇੰਨਾ ਸੇਕ ਚਾਹੀਦਾ ਕਿ ਇਹ ਆਪਣੇ ਹਿਸਾਬ ਨਾਲ ਹੀ ਬਣਨੇ ਚਾਹੀਦੇ ਜਿਸ ਤਰ੍ਹਾਂ ਇਹ ਬਣ ਰਹੇ ਨੇ। ਰਿਆੜ ਫੂਡ ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਿ ਭੈਣ ਭਰਾ ਨੂੰ ਹੋਰ ਵੀ ਸ਼ੇਅਰ ਕਰ ਦਿਆ ਕਰੋ, ਕੋਈ ਹੋਰ ਵੀ ਵੇਖ ਕੇ ਵੀਡੀਓ ਬਣਾ ਸਕੇ। ਵੈਸੇ ਤਾਂ ਮੈਂ ਵੀਡੀਓ ਸਾਰੀਆਂ ਹੀ ਬਹੁਤ ਸੋਹਣੀਆਂ ਬਣਾਉਂਦੀ ਹਾਂ, ਚਟਣੀਆਂ ਦੀਆਂ, ਅਚਾਰ ਦੀਆਂ। ਜਿਹੜੇ ਬੱਚਿਆਂ ਨੂੰ ਨਹੀਂ ਚੀਜ਼ ਬਣਾਉਣੀ ਆਉਂਦੀ, ਮਤਲਬ ਬੇਟੀਆਂ ਨੂੰ, ਪੜ੍ਹਦੇ ਨੇ ਬੱਚੇ, ਜਿਨ੍ਹਾਂ ਨੂੰ ਸਿੱਖਣਾ, ਜਿਨ੍ਹਾਂ ਨੇ ਰੋਟੀ ਪਾਣੀ ਬਣਾਉਣਾ, ਉਹਨਾਂ ਵਾਸਤੇ ਆ। ਬਹੁਤ ਛੋਟੇ ਬੱਚੇ ਤਾਂ ਸੌਰੀ ਆ, ਉਹਨਾਂ ਨੂੰ ਨਹੀਂ ਕਿਹਾ ਮੈਂ। ਅਤੇ ਚਲੋ ਬੱਚੇ ਤਾਂ ਬੱਚੇ ਹੀ ਹੁੰਦੇ ਆਪਣੀ ਉਮਰ ਦੇ ਨਾਲੋਂ, ਅਤੇ ਜਿਹੜੇ ਛੋਟੇ ਨੇ ਉਹ ਤਾਂ ਸਾਡੇ ਬੱਚੇ ਹੀ ਹੈ। ਅਤੇ ਇਹ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਬੀਬੀਆਂ ਬਣਾ ਲੈਂਦੀਆਂ ਨੇ, ਉਹ ਵੀ ਐਸੇ ਤਰ੍ਹਾਂ ਹੀ ਬਣਾਉਣ। ਇੱਕ ਨਵਾਂ ਤਰੀਕਾ ਤੁਹਾਨੂੰ ਦੱਸਿਆ ਮੈਂ, ਥੋੜ੍ਹਾ ਜਿਹਾ ਉਬਾਲਾ ਦਵਾ ਕੇ ਤੁਸੀਂ ਚਿਪਸਾਂ ਬਣਾਓਗੇ ਤਾਂ ਬਹੁਤ ਹੀ ਟੇਸਟੀ ਬਣਨਗੀਆਂ। ਆਹ ਦੇਖੋ ਕਿੰਨੀਆਂ ਸੋਹਣੀਆਂ ਬਣ ਬਣ ਕੇ ਨਿਕਲ ਰਹੀਆਂ ਨੇ। ਬੇਸ਼ੱਕ ਕੋਈ ਤੁਹਾਡੇ ਘਰ ਮਹਿਮਾਨ ਵੀ ਆਉਂਦਾ, ਤੁਸੀਂ ਉਹਨਾਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਚਾਹ ਨਾਲ ਵੀ ਬਣਾ ਕੇ ਦੇ ਸਕਦੇ ਹੋ।
ਇਹ ਘਰ ਦੀਆਂ ਚੀਜ਼ਾਂ ਜਿਹੜੀਆਂ ਤਿਆਰ ਹੁੰਦੀਆਂ ਨੇ, ਇਹਨਾਂ ਵਰਗੀ ਤੇ ਰੀਸ ਹੀ ਨਹੀਂ ਆ। ਰਿਆੜ ਫੂਡ ਚੈਨਲ ਨੂੰ ਜ਼ਰੂਰ ਯਾਦ ਰੱਖਿਆ ਕਰੋ, ਕੁਕਿੰਗ ਦਾ ਚੈਨਲ ਆ ਮੇਰਾ ਜੀ। ਇਹ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਣੇ ਨੇ। ਦੂਜੀ ਵਾਰੀ ਜਿਹੜੇ ਰਹਿ ਗਏ ਸੀ ਉਹ ਪਾ ਦਿੱਤੇ ਨੇ ਤੇਲ ਦੇ ਵਿੱਚ, ਤੇ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਤਿਆਰ ਕਰ ਲੈਣਾ ਏ। ਵੀਡੀਓ ਵੇਖ ਕੇ ਲਾਈਕ ਜ਼ਰੂਰ ਦੇ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੁਹਾਨੂੰ ਚੰਗੀ ਲੱਗਦੀ ਆ ਵੀਡੀਓ ਤਾਂ ਤੁਸੀਂ ਲਾਈਕ ਕਰ ਸਕਦੇ ਹੋ। ਆਪਾਂ ਵੀ ਜਦੋਂ ਵੀਡੀਓ ਕਿਸੇ ਕਿਸੇ ਭੈਣ ਭਰਾ ਦੀਆਂ ਹੋਰ ਦੀਆਂ ਵੇਖਦੇ ਹਾਂ ਤੇ ਆਪਾਂ ਵੀ ਲਾਈਕ ਕਰਦੇ ਹਾਂ, ਹਰ ਇੱਕ ਨੂੰ ਲਾਈਕ ਕਰ ਦਿੰਦੇ ਹਾਂ ਕਿ ਲਾਈਕ ਤੇ ਬਣਦਾ ਹੀ ਆ, ਮਿਹਨਤ ਕੀਤੀ ਹੋਈ ਆ ਕਿਸੇ ਭੈਣ ਭਰਾ ਨੇ। ਤੁਸੀਂ ਵੀ ਲਾਈਕ ਜ਼ਰੂਰ ਕਰਿਆ ਕਰੋ। ਆਹ ਦੇਖੋ, ਬਹੁਤ ਹੀ ਆਵਾਜ਼ ਆ ਰਹੀ ਆ। ਹੁਣ ਇਹਦੇ ਵਿੱਚ ਆਵਾਜ਼ ਨਹੀਂ ਆ ਰਹੀ, ਕਿਉਂਕਿ ਆਵਾਜ਼ ਜਿਹੜੀ ਹੈ ਨਾ, ਇਹ ਪਹਿਲਾਂ ਪਹਿਲਾਂ ਮੈਂ ਭਰ ਦਿੱਤੀ ਹੈ ਇਹਦੇ ਉੱਤੇ। ਜਿਹੜੀ ਆਵਾਜ਼ ਆ ਰਹੀ ਆ ਇਹਦੀ, ਮੇਰੇ ਮੈਕ ਖਰਾਬ ਹੋਏ ਸੀ ਦੂਸਰੇ, ਤੇ ਮੈਂ ਬਾਅਦ ਵਿੱਚ ਤੁਹਾਨੂੰ ਬੋਲ ਕੇ ਦੱਸੀ ਹੋਈ ਆ ਵੀਡੀਓ, ਤੇ ਨਾਲ ਦੀ ਨਾਲ ਨਹੀਂ ਬੋਲੀ ਹੋਈ, ਇਸ ਕਰਕੇ ਇਹ ਆਵਾਜ਼ ਜਿਹੜੀ ਆ ਇੱਥੇ ਕੱਟ ਹੋ ਗਈ ਹੈ। ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਇਹ ਆਪਣੀ ਥੋੜ੍ਹੀ ਜਿਹੀ ਕਲਿੱਪ ਕੱਟ ਕੇ ਲਾਇਆ ਹੋਇਆ, ਤੁਸੀਂ ਦੇਖਿਓ ਤੇ ਇਸੇ ਤਰ੍ਹਾਂ ਹੀ ਆਵਾਜ਼ ਆਊਗੀ ਜਿਸ ਤਰ੍ਹਾਂ ਆਹ ਆ ਰਹੀ ਆ, ਖੜ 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 ਆਵਾਜ਼ ਆ ਰਹੀ ਹੈ ਇਹਦੀ। ਤੇ ਇੱਦਾਂ ਨਮਕ ਮਿਰਚ ਜਿਹੜਾ ਆ, ਇਹ ਜਿਹੜਾ ਮੈਂ ਬਣਾਇਆ ਘਰ ਦਾ ਹੀ ਨਮਕ ਮਿਰਚ ਵੀ ਬਣਾਇਆ ਹੋਇਆ ਇਹਨਾਂ ਚੀਜ਼ਾਂ 'ਤੇ ਪਾਉਣ ਨੂੰ। ਇਹਦੀ ਮੈਂ ਵੀਡੀਓ ਨਹੀਂ ਪਾਈ, ਮੈਂ ਅਗਲੀ ਵਾਰੀ ਇਹਨਾਂ ਦੀ ਚੀਜ਼ਾਂ ਦੀ ਵੀਡੀਓ ਪਾ ਕੇ ਵਿਖਾਵਾਂਗੀ। ਇਹ ਮੈਂ ਨਮਕ ਪੱਕਾ ਹੀ ਬਣਾ ਕੇ ਰੱਖਿਆ ਹੋਇਆ ਏ, ਦਹੀਂ 'ਚ ਪਾਉਣ ਵਾਲਾ ਵੱਖਰਾ ਬਣਾ ਕੇ ਰੱਖਿਆ ਹੋਇਆ ਏ, ਫਰੂਟ 'ਤੇ ਪਾਉਣ ਵਾਲਾ ਵੱਖਰਾ ਬਣਾ ਕੇ ਰੱਖਿਆ ਹੋਇਆ ਏ, ਤੇ ਆਲੂ ਚਿਪਸਾਂ 'ਤੇ ਵਗੈਰਾ 'ਤੇ ਪਾਉਣ ਵਾਲਾ ਵੱਖਰਾ ਬਣਾ ਕੇ ਰੱਖਿਆ ਹੋਇਆ ਏ। ਮੈਂ ਇੱਦਾਂ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਬੋਤਲਾਂ ਦੇ ਵਿੱਚ ਭਰੇ ਹੋਏ ਨਮਕ। ਤੇ ਆਹ ਵੇਖੋ, ਦੋ ਆਪਾਂ ਹੁਣ ਚਟਣੀਆਂ ਲਵਾਂਗੇ ਨਾਲ। ਦੱਸੋ ਕਿਹੜਾ ਪ੍ਰਾਹੁਣਾ ਨਹੀਂ ਖੁਸ਼ ਹੋਏਗਾ ਇਹੋ ਜਿਹੀਆਂ ਚੀਜ਼ਾਂ ਖਾ ਕੇ, ਘਰ ਦੀਆਂ ਨਾਲੇ ਬਣੀਆਂ ਹੋਈਆਂ। ਇਹ ਹੈਗੀ ਆ ਕੱਚੇ ਲਸਣ ਦੀ ਚਟਨੀ ਤੇ ਲਾਲ ਮਿਰਚਾਂ ਦੀ ਤੇ ਨਿੰਬੂ ਦੀ। ਤੇ ਆਹ ਜਿਹੜੀ ਆ ਇਹ ਹੈਗਾ ਟਮਾਟੋ ਸੌਸ ਜਿਹੜਾ ਬਾਜ਼ਾਰੋਂ ਆਉਂਦੀ ਆ, ਇਹ ਚਟਨੀ ਆ ਦੂ ਬਾਜ਼ਾਰ ਦੀ, ਮਿੱਠਾ ਸੌਸ ਹੈਗਾ। ਤੇ ਆਹ ਦੋ ਚਟਣੀਆਂ ਆ, ਇਹਨਾਂ ਦੇ ਨਾਲ ਤੁਸੀਂ ਨਾ ਚਿਪਸਾਂ ਖਾ ਸਕਦੇ ਹੋ ਤੇ ਬਹੁਤ ਹੀ ਵਧੀਆ ਬਣੀਆਂ ਨੇ। ਤੇ ਆਹ ਦੇਖੋ ਕਿੰਨੀ ਕਰਾਰੀਆਂ ਬਣੀਆਂ, ਤੇ ਮੈਂ ਤੇ ਖਾ ਕੇ ਦੇਖੂੰਗੀ ਪਹਿਲਾਂ। ਦੇਖੋ ਬਹੁਤ ਹੀ ਮਜ਼ਾ ਆਇਆ, ਸੱਚੀ ਬਹੁਤ ਵਧੀਆ ਬਣੀ ਆ। ਤੇ ਇਹੋ ਜਿਹੀਆਂ ਬਣਾ ਕੇ ਜ਼ਰੂਰ ਤੁਸੀਂ ਘਰ ਦੇ ਵਿੱਚ ਚੀਜ਼ਾਂ ਤਿਆਰ ਕਰਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ।